ਕਿੱਥੇ ਗਈ ਤੁਹਾਡੀ ਇੰਡਸਟਰੀ? ਬੰਦ ਹੋ ਗਈ ਆ। ਤੇ ਜਿਹੜੀ ਸਟੋਨ ਕ੍ਰਸ਼ਰ ਇੰਡਸਟਰੀ ਆ ਤੁਹਾਡੀ, ਉਹ ਮਾਈਨਿੰਗ ਬੰਦ ਕਰ ਦਿੱਤੀ ਹੈ। ਕਿੱਥੋਂ ਪੈਸਾ ਆਉਣਾ? ਕਹਿੰਦੇ ਨਾ ਕੋਈ ਦੋ ਸੌ ਕਰੋੜ ਲੈ ਕੇ ਆਉਂਗੇ। ਬੀਜੇਪੀ ਵਾਲੇ, ਆਮ ਆਦਮੀ ਪਾਰਟੀ ਵਾਲੇ ਇੱਕ ਚੀਜ਼ ਨਹੀਂ ਬਣਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਪਠਾਨਕੋਟ ਦੇ ਵਿੱਚ ਇੱਕ ਬੂਥ ਸੰਮੇਲਨ ਦਾ ਆਯੋਜਨ ਜਿਹੜਾ ਹੈ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਕੀਤਾ ਗਿਆ ਤੇ ਜਿੱਥੇ ਭਾਰੀ ਇਕੱਠ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ। ਦੱਸ ਦਈਏ, ਅ, ਸਾਬਕਾ ਵਿਧਾਇਕ ਅਮਿਤ ਵਿਜ ਦੀ ਅਗਵਾਈ ਹੇਠ ਬੂਥ ਸੰਮੇਲਨ ਦਾ ਆਯੋਜਨ ਕੀਤਾ ਗਿਆ ਤੇ ਇਸ ਇਕੱਠ ਨੂੰ ਸੰਬੋਧਿਤ ਕਰਦੇ ਹੋਏ ਲੋਕ ਸਭਾ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਕਾਂਗਰਸ ਪਾਰਟੀ ਦੇ ਜਿਹੜੇ ਨੇ ਉਮੀਦਵਾਰ ਨੇ, ਉਹਨਾਂ ਨੇ ਸੰਬੋਧਿਤ ਕਰਦੇ ਹੋਏ ਲੋਕਾਂ ਨੂੰ ਕਿਹਾ ਕਿ ਅ, ਭਾਜਪਾ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੋਕਾਂ ਦੇ ਨਾਲ ਸਿਰਫ ਖੇਡਣਾ ਜਾਣਦੀ ਹੈ, ਉਹਨਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਹੈ ਅ, ਵਲੂੰਧਰਿਆ ਜਾ ਰਿਹਾ। ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ ਉਹ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੋਵੇਗੀ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਜੇਕਰ ਲੋਕ ਉਹਨਾਂ ਨੂੰ ਮੌਕਾ ਦਿੰਦੇ ਨੇ, ਲੋਕ ਬਦਲਾਵ ਚਾਹੁੰਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਨੇ ਲੋਕਾਂ ਦੇ ਨਾਲ ਬਹੁਤ ਹੀ ਗਲਤ ਅਤੇ ਨਾਇਨਸਾਫੀਆਂ ਜਿਹੜੀਆਂ ਨੇ ਉਹ ਕਹਿ ਸਕਦੇ ਨੇ ਉਹ ਕੀਤੀਆਂ ਨੇ, ਪਰ ਕਾਂਗਰਸ ਜਿਹੜੀ ਹੈ, ਲੋਕ ਜਿਹੜੇ ਨੇ ਹੁਣ ਬਦਲਾਵ ਚਾਹੁੰਦੇ ਨੇ ਤੇ ਕਾਂਗਰਸ ਨੂੰ ਜਿਹੜਾ ਹੈ ਉਹ ਹਰ ਜਗ੍ਹਾ ਤੇ ਬਹੁਤ ਜ਼ਿਆਦਾ ਪਿਆਰ ਜਿਹੜਾ ਹੈ ਉਹ ਮਿਲ ਰਿਹਾ ਹੈ, ਸਪੋਰਟ ਜਿਹੜੀ ਹੈ, ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ।
ਸਾਹਮਣੇ ਬੈਠੇ ਕਾਂਗਰਸ ਕਾਂਗਰਸ ਪਾਰਟੀ ਦੀ
ਭਾਈ ਰਾਜੂ ਬਾ, ਰਾਜੂ ਬਾ, ਫੋਨ ਥੱਲੇ ਕਰ ਯਾਰ।
ਮੇਰੇ ਵਰਕਰ, ਮੇਰੇ ਸਤਿਕਾਰਯੋਗ ਵਰਕਰ ਸਾਹਿਬਾਨ, ਤੁਸੀਂ ਬੈਠੇ ਹੋ। ਅਮਿਤ ਵਿਜ ਸਾਡਾ ਮੇਰਾ ਬੇਟਾ, ਮੇਅਰ ਸਾਹਿਬ, ਕੌਂਸਲਰ ਸਾਹਿਬਾਨ, ਇਹ ਸਾਰੇ ਤੁਸੀਂ ਅੱਜ ਇੱਥੇ ਬੈਠੇ ਹੋ। ਮੈਂ ਤੁਹਾਨੂੰ ਉਹ ਬੈਠੋ ਬੈਠੋ ਬਿਠਾਉਣ ਦੀ ਗੱਲ
ਸਾਰੇ ਬੈਠਣਗੇ। ਇਹ ਪਾਣੀ ਬੰਦ ਕਰ ਦਿਓ, ਪਾਣੀ ਬੰਦ ਕਰ ਦਿਓ। ਗਿਆਨੀ ਜੀ, ਸੀਟਾਂ ਤੇ ਬੈਠਣ ਦਿਓ ਬੰਦਿਆਂ ਨੂੰ।
ਅੱਜ ਅਸੀਂ ਪਠਾਨਕੋਟ ਦੇ ਵਿੱਚ ਆਪਣੀ ਕਾਂਗਰਸ ਦੀ ਮੁਹਿੰਮ ਨੂੰ ਲੈ ਕੇ ਚੱਲੇ ਤੇ ਜਿਸ ਮਾਹੌਲ ਦੇ ਨਾਲ ਔਰ ਜਿਸ ਤਰੀਕੇ ਦੇ ਨਾਲ ਅਮਿਤ ਨੇ ਕਾਂਗਰਸ ਪਾਰਟੀ ਦੇ ਵਰਕਰਾਂ ਜੋਸ਼ ਭਰਿਆ, ਇਹ ਪੂਰੇ ਪੰਜਾਬ 'ਚ ਆਵਾਜ਼ ਨਹੀਂ, ਪੂਰੇ ਹਿੰਦੁਸਤਾਨ 'ਚ ਆਵਾਜ਼ ਜਾਣੀ ਹੈ। ਮੇਰੀ ਭੈਣ ਜਸਬੀਰ ਨੇ ਜਿਸ ਤਰੀਕੇ ਦੇ ਨਾਲ ਇੱਥੇ ਨਾਰੇ ਲਾਏ ਨੇ, ਇਹ ਇਕੱਲੇ ਨਾਰੇ ਪੰਜਾਬ 'ਚ ਨਹੀਂ ਸੁਣਨੇ, ਇਹ ਭੈਣਾਂ ਮੇਰੀਆਂ ਨੇ ਨਾਰੇ ਪੂਰੇ ਹਿੰਦੁਸਤਾਨ 'ਚ ਸੁਣਨੇ। ਉਹਦੀ ਆਵਾਜ਼ ਕਿੱਥੇ ਲੱਗੀ। ਮੈਂ ਪੁੱਛਣਾ ਚਾਹੁੰਦਾ ਬੀਜੇਪੀ ਵਾਲਿਆਂ ਨੂੰ ਕਿ ਇਹ ਜਿਹੜਾ ਇਲਾਕਾ, ਇਹ ਗੁਰਦਾਸਪੁਰ ਡਿਸਟ੍ਰਿਕਟ, ਇਹ ਉਹ ਇਲਾਕਾ ਜਿਹਨੇ ਪਾਕਿਸਤਾਨ ਨਾਲ ਹਿੱਕ ਡਾ ਕੇ ਲੜਾਈ ਲੜੀ ਆ, ਪਾਕਿਸਤਾਨ ਨੂੰ ਇੱਕ ਕਦਮ ਅੱਗੇ ਨਹੀਂ ਵਧਣ ਦਿੱਤਾ, ਪਿੱਛੇ ਧੱਕ ਕੇ ਲੈ ਗਏ ਸੀ। ਆਪਾਂ ਮੈਂ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਨਾਲੋਂ ਸਾਡੇ ਚ ਵੱਧ ਦੇਸ਼ ਭਗਤੀ ਆ। ਬੀਜੇਪੀ ਦਾ ਕੋਈ ਲੀਡਰ ਖੜਾ ਹੋ ਕੇ ਨਹੀਂ ਕਹਿ ਸਕਦਾ ਕਿ ਸਾਡੇ ਪਰਿਵਾਰ ਨੇ ਦੇਸ਼ ਦੇ ਲਈ ਕੀ ਕੁਰਬਾਨੀਆਂ ਕੀਤੀਆਂ, ਤੇ ਸਾਡੇ ਕਾਂਗਰਸੀ ਅੱਜ ਖੜੇ ਹੋ ਕੇ ਕਹਿ ਸਕਦਾ ਕਿ ਮੇਰਾ ਦਾਦਾ ਸੀ, ਮੇਰਾ ਪੜਦਾਦਾ ਸੀ ਜਿਹੜੇ ਤੁਸੀਂ ਬੈਠੇ ਹੋ, ਜਿਹਨੇ ਦੇਸ਼ ਦੀਆਂ ਕੈਦਾਂ ਕੱਟੀਆਂ ਨੇ। ਕੌਣ ਭੁੱਲ ਸਕਦਾ ਰਾਮ ਸਿੰਘ ਦੱਤ ਉਹਨਾਂ ਨੂੰ, ਸੌਵਾਲ ਵਾਲਿਆਂ ਨੂੰ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ। ਮੈਂ ਇੱਕ ਨਾਰਾ, ਦੋ ਨਾਰੇ ਲਾਉਣੇ ਆ ਤੇ ਤੁਸੀਂ ਬੀਜੇਪੀ ਵਾਲਿਆਂ ਦੇ ਅੱਜ ਕੰਨ ਖੋਲਣੇ ਆ, ਪਠਾਨਕੋਟ ਵਾਲਿਆਂ ਦੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਮੈਂ ਇਸ ਕਰਕੇ ਕਿਹਾ ਕਿ ਭਾਰਤ ਮਾਂ ਸਾਡੀ ਆ, ਰਾਮ ਜੀ ਸਾਡੇ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜ ਸੌ ਸੱਠ ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਗੁਰੂ ਰਾਮ ਜੀ ਦਾ ਨਾਮ ਲਿਖਿਆ, ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਸੁਖ ਪਾਏਗਾ। ਯਾਰ ਇਹਦੇ ਤੋਂ ਵੱਧ ਕੀ ਕਰ ਸਕਦੇ? ਤੇ ਬੀਜੇਪੀ ਵਾਲੇ ਨੂੰ ਪੁੱਛੋ ਕਿ ਤੁਹਾਡੇ ਮੂੰਹ 'ਚ ਰਾਮ ਆ ਤੇ ਸਾਡੇ ਹਨੂਮਾਨ ਜੀ ਵਾਂਗੂ ਸਾਡੇ ਦਿਲ 'ਚ ਰਾਮ ਆ। ਭਰਾਓ, ਇੱਕ ਇੱਕ ਝਾੜੂ ਜਿਹਾ ਤੁਰਿਆ ਫਿਰਦਾ ਸੀ, ਝਾੜੂ ਤੇ ਗਿਆ ਜੇ ਖਿੱਲਰ। ਅੱਜ ਮੈਂ ਮੁੱਖ ਮੰਤਰੀ ਦੀ ਗੱਲ ਸੁਣ ਰਿਹਾ ਸੀ, ਕਹਿੰਦਾ ਝਾੜੂ ਦਾ ਮਤਲਬ ਕੀ ਆ?
ਬੱਬੂ ਭਾਈ, ਥੋੜਾ ਫੋਨ ਥੱਲੇ ਕਰੋ ਮਾੜਾ ਜਿਹਾ।
ਆ ਭਗਵੰਤ ਦੀ ਗੱਲ ਸੁਣਦਾ ਸੀ, ਕਹਿੰਦਾ ਝਾੜੂ ਦਾ ਮਤਲਬ ਗੰਦ ਸਾਫ਼ ਕਰਨਾ।
ਓਕੇ।
ਕਹਿੰਦਾ ਕਮਲ ਕਿੱਥੇ ਉੱਗਦਾ? ਕਹਿੰਦਾ ਕਮਲ ਇੱਕ ਕਿੱਕਰ 'ਚ। ਤੇ ਤੂੰ ਬੀ ਟੀਮ ਹੈ ਬੀਜੇਪੀ ਦੀ, ਜਿਹੜੀ ਆਮ ਆਦਮੀ ਪਾਰਟੀ ਹੈ, ਬੀ ਟੀਮ ਆ। ਜਿਹੜੀ ਵੋਟ ਕਾਂਗਰਸ ਦੀ, ਜਿਹੜੀ ਵੋਟ ਤੁਹਾਡੀ ਇੱਧਰ ਉਧਰ ਕਿਸੇ ਨੂੰ ਪਏਗੀ, ਇਹ ਸਮਝੋ ਕਿ ਇਹ ਬੀਜੇਪੀ ਨੂੰ ਜਾਏਗੀ, ਇਹ ਆਮ ਆਦਮੀ ਪਾਰਟੀ ਨੂੰ ਨਹੀਂ, ਇਹ ਅਕਾਲੀ ਦਲ ਨੂੰ, ਦੋਵੇਂ ਉਹਨਾਂ ਦੀਆਂ ਨੇ। ਅਕਾਲੀ ਦਲ ਅੱਜ ਤੋਂ ਪਹਿਲਾਂ, ਦਸ ਦਿਨ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ, ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋਣ ਲੱਗਾ ਸੀ। ਅਲਾਇੰਸ ਕਿਉਂ ਨਹੀਂ ਹੋਇਆ? ਕਿਉਂਕਿ ਪੰਜਾਬ ਦੇ ਕਿਸਾਨ ਜਿਹੜੇ ਸਰਹੱਦਾਂ ਤੇ ਬੈਠੇ ਨੇ, ਜਿਹੜੇ ਖਨੌਰੀ ਬਾਰਡਰ ਤੇ ਬੈਠੇ ਨੇ, ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਨੇ, ਉਹਦੇ ਮੈਂ ਪੁੱਛਣਾ ਚਾਹੁੰਦਾ, ਪ੍ਰਧਾਨ ਮੰਤਰੀ ਜੀ, ਜਿਹਨੂੰ ਅਸੀਂ ਅੰਨਦਾਤਾ ਕਹਿੰਦੇ ਆ, ਤੁਹਾਡੀ ਕਿਸੇ ਆਰਐਸਐਸ ਨੇ ਅੰਨਦਾਤਾ ਨੂੰ ਅਲੱਗਵਾਦੀ, ਵੱਖਵਾਦੀ, ਆਤੰਕਵਾਦੀ ਕਿਹਾ। ਇਹ ਉਹ ਕਿਸਾਨ ਨੇ ਨਾਰਾ ਮਾਰਿਆ ਸੀ, ਅਜੀਤ ਸਿੰਘ, ਜਿਹੜੇ ਸਰਦਾਰ ਭਗਤ ਸਿੰਘ ਦੇ ਚਾਚਾ ਜੀ ਸੀ ਅੰਗਰੇਜ਼ਾਂ ਦੇ ਟਾਈਮ, ਜਦੋਂ ਅੰਗਰੇਜ਼ਾਂ ਨੇ ਕਿਸਾਨਾਂ ਤੇ ਤਸ਼ੱਦਦ ਕੀਤਾ, ਸਤਾਰਾਂ ਅਠਾਰਾਂ ਮਹੀਨੇ ਉਦੋਂ ਮੋਰਚਾ ਲੱਗਾ ਸੀ ਉਹਨਾਂ ਦਾ ਲਾਹੌਰ, ਤੇ ਉਸ ਵੇਲੇ ਨਾਰਾ ਲਾਇਆ ਸੀ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਹੋਏ, ਤੇ ਪੂਰਾ ਹਿੰਦੁਸਤਾਨ ਤੁਰ ਪਿਆ ਸੀ। ਅੱਜ ਪੰਜਾਬ ਕੱਲੀ ਦੀ ਲੜਾਈ ਨਹੀਂ ਕਿਸਾਨੀ ਦੀ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਹੈ। ਮੈਂ ਰਾਜਸਥਾਨ 'ਚ ਵੇਖਿਆ, ਉੱਥੇ ਜਾਟ, ਉੱਥੋਂ ਦਾ ਐਸਸੀ, ਉੱਥੋਂ ਦੇ ਮਿਨੋਰਿਟੀ।
ਤੇ ਇਸ ਮੌਕੇ ਤੇ ਅ, ਸਾਬਕਾ ਵਿਧਾਇਕ ਪੰਜਾਬ ਅ, ਕਾਂਗਰਸ ਕਮੇਟੀ ਦੇ ਜਿਹੜੇ ਨੇ ਸਾਬਕਾ ਵਿਧਾਇਕ ਅਮਿਤ ਵਿਜ ਜਿਹੜੇ ਨੇ, ਉਹਨਾਂ ਨੇ ਸੰਬੋਧਿਤ ਕਰਦੇ ਹੋਏ ਲੋਕਾਂ ਨੂੰ ਵੋਟ ਦੀ ਅਪੀਲ ਕੀਤੀ ਤੇ ਕਿਹਾ ਕਿ ਕਾਂਗਰਸ ਨੂੰ ਜਿਹੜਾ ਹੈ ਉਹ ਮੌਕਾ ਦੇ ਕੇ ਦੇਖੋ, ਇੱਕ ਮੌਕਾ ਜਿਹੜਾ ਹੈ ਉਹ ਅ, ਦੇਣਾ ਪਵੇਗਾ ਲੋਕਾਂ ਨੂੰ ਜੇਕਰ ਉਹ ਬਦਲਾਵ ਚਾਹੁੰਦੇ।
ਗਏ ਨੇ ਉਹਨਾਂ ਦੀ ਕਸਮ ਖਾ ਕੇ ਕਹਿਣਾ, ਮੈਨੂੰ ਤੁਹਾਡੇ ਨਾਲ ਜੋੜ ਕੇ ਭੇਜਦੇ ਨੇ। ਮੇਰਾ ਇੱਕ ਇੱਕ ਖੂਨ ਦਾ ਕਤਰਾ ਆਪਣੇ ਲੋਕਾਂ ਦੀ ਸੇਵਾ ਦੇ ਕੰਮ ਆਏਗਾ, ਹੋਰ ਹੋਰ ਕਿਸੇ ਦੇ ਕੰਮ ਨਹੀਂ ਆਏਗਾ। ਪੰਜ ਸਾਲ ਪੰਜ ਸਾਲ ਮਿਲੇ, ਸਿੱਖਿਆ, ਕਰੋਨਾ ਵੀ ਆਇਆ ਵਿੱਚ, ਮਗਰ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਜੀ, ਜਿਹਦੀ ਲੋੜ ਸੀ। ਰੰਧਾਵਾ ਸਾਹਿਬ, ਹੁਣ ਮੇਰੀ ਗੱਲ ਸੁਣਨਾ ਜੀ। ਇਹ ਮੇਰੀ ਮੈਨੂੰ ਸਿਰਫ ਸ਼ਾਂਤੀ ਦਾ ਦਾਨ ਪੰਜ ਦਸ ਮਿੰਟ ਦਾ ਚਾਹੀਦਾ, ਫਿਰ ਰੰਧਾਵਾ ਸਾਹਿਬ ਨੇ ਬੋਲਣਾ। ਮੈਂ ਸੌਰੀ, ਕਿਸੇ ਦਾ ਨਾਮ ਨਹੀਂ ਲੈ ਪਾ ਰਿਹਾ ਕਿਉਂਕਿ ਸਾਰਿਆਂ ਨੂੰ ਸਾਰੇ ਜਾਣਦੇ ਨੇ। ਮੈਨੂੰ ਜਿਸ ਚੀਜ਼ ਦੀ ਲੋੜ ਸੀ, ਆਪਣੇ ਹਲਕੇ ਨੂੰ, ਆਪਣੇ ਲੋਕਾਂ ਨੂੰ ਅੱਗੇ ਲੈ ਕੇ ਜਾਣ ਦੀ ਤਾਕਤ ਦੀ ਲੋੜ ਸੀ। ਤੁਹਾਨੂੰ ਯਾਦ ਹੈ, ਮੈਂ ਬਾਈ ਦੇ ਇਲੈਕਸ਼ਨ 'ਚ ਵੀ ਕਹਿੰਦਾ ਸੀ, ਉਹ ਮੈਨੂੰ ਹੁਣ ਸਾਡੀ ਪਾਰਟੀ ਨੇ ਰੰਧਾਵਾ ਸਾਹਿਬ ਦੇ ਰੂਪ ਵਿੱਚ ਸਾਨੂੰ ਦੇ ਦਿੱਤੀ ਹੈ। ਇਸ ਬੰਦੇ ਨੂੰ ਜਿਤਾ ਕੇ ਭੇਜਣਾ ਜੀ ਅੱਗੋਂ।
ਇਹ ਮੈਂਬਰ ਆਫ ਪਾਰਲੀਮੈਂਟ ਰੰਧਾਵਾ ਸਾਹਿਬ ਨੇ ਨਹੀਂ ਬਣਨਾ, ਇਹ ਮੈਂਬਰ ਆਫ ਪਾਰਲੀਮੈਂਟ ਤੁਹਾਡਾ ਬੱਚਾ, ਤੁਹਾਡਾ ਭਰਾ ਅਮਿਤ ਵਿਜ ਨੇ ਬਣਨਾ ਜੇ। ਔਰ ਔਰ ਇੱਕ ਗੱਲ ਸੁਣਨਾ ਤੁਸੀਂ, ਮੈਂ ਸਾਡੇ ਟਾਈਮ ਵਿਧਾਨ ਸਭਾ 'ਚ ਲਾਈਵ ਨਹੀਂ ਸੀ ਹੁੰਦਾ ਜ਼ਿਆਦਾ। ਜੇ ਤੁਸੀਂ ਰੰਧਾਵਾ ਸਾਹਿਬ ਨੂੰ ਮੈਂ ਬੋਲਦੇ ਦੇਖੇ ਦਾ ਜੀ, ਮੈਂ ਥੋੜੀ ਗੱਲਾਂ ਇੱਧਰ ਉੱਧਰ ਦੀਆਂ ਘੱਟ ਕਰਨਾ, ਤੁਹਾਨੂੰ ਪਤਾ ਮੇਰੀ ਥੋੜਾ ਜਿਹਾ ਉਹ ਪੈਨ ਵਾਲਾ ਕੰਮ ਜ਼ਿਆਦਾ ਹੈ, ਮਗਰ ਜਦੋਂ ਰੰਧਾਵਾ ਸਾਹਿਬ ਬੋਲਦੇ ਨੇ ਤੇ ਵਿਧਾਨ ਸਭਾ 'ਚ ਮੈਂ ਦੇਖੇ ਦਾ ਜੀ ਚੀਕਾਂ ਕਢਵਾ ਦਿੰਦੇ ਨੇ, ਚੀਕਾਂ। ਔਰ ਜਿੰਨੀ ਦੇਰ ਤੱਕ ਸਾਡੇ ਹੱਕ 'ਚ ਬੋਲਣ ਵਾਲਾ ਬੰਦਾ ਸਾਨੂੰ ਨਹੀਂ ਮਿਲੇਗਾ, ਜਿੰਨੀ ਦੇਰ ਤੱਕ ਸਾਡੇ ਹੱਕ 'ਚ ਬੋਲਣ ਵਾਲਾ ਬੰਦਾ ਸਾਡੇ ਪੰਜਾਬ ਨੂੰ ਨਹੀਂ ਮਿਲੇਗਾ, ਸਾਡੇ ਪੰਜਾਬ ਦਾ, ਸਾਡੇ ਗੁਰਦਾਸਪੁਰ ਦਾ, ਸਾਡੇ ਪਠਾਨਕੋਟ ਦਾ ਭਲਾ ਨਹੀਂ ਹੋ ਸਕਦਾ। ਔਰ ਮੈਂ ਹੁਣ ਨਹੀਂ ਬੋਲਣਾ ਕੁਝ ਵੀ, ਰੰਧਾਵਾ ਸਾਹਿਬ ਬੋਲਣਗੇ। ਮੈਂ ਤੁਹਾਨੂੰ ਬਸ ਅੱਜ ਇੰਨਾ ਕਹਿਣ ਆਇਆ, ਮੈਂ ਦੋ ਸਾਲ ਕਿਸੇ ਨੂੰ ਕੁਝ ਨਹੀਂ ਕਿਹਾ। ਰੰਧਾਵਾ ਸਾਹਿਬ, ਆਸ਼ੀਸ਼ ਮੈਨੂੰ ਦੇਖਣ ਦੇ ਥੋੜਾ ਪਿੱਛੇ ਹੋ ਜਾ। ਰੰਧਾਵਾ ਸਾਹਿਬ, ਮੇਰੇ ਸਾਹਮਣੇ ਚੋਰੀ ਹੋਈ, ਇਹਨਾਂ ਨੂੰ ਪੁੱਛ ਲਓ ਸਾਰਿਆਂ ਨੂੰ, ਜਦੋਂ ਤੱਕ ਸੀ ਕਿਸੇ ਦੀ ਹਿੰਮਤ ਨਹੀਂ ਪੈਂਦੀ ਸੀ ਕਿ ਤਹਿਸੀਲਦਾਰ ਹੋਏ ਜਾਂ ਕੋਈ ਹੋਏ ਮੇਰੇ ਬੰਦੇ ਨੂੰ, ਮੇਰੇ ਲੋਕਾਂ ਨੂੰ ਤੰਗ ਕਰ ਸਕੇ। ਸ਼ਰੇਆਮ ਲੁੱਟ ਚੱਲੀ ਦੀ ਹੈ ਰੰਧਾਵਾ ਸਾਹਿਬ, ਸ਼ਰੇਆਮ ਲੁੱਟ ਚੱਲੀ ਦੀ ਹੈ। ਮੈਂ ਸਿਰਫ ਦੋ ਸਾਲ ਇੰਤਜ਼ਾਰ ਕਰਦਾ ਰਿਹਾ ਕਿ ਲੋਕਾਂ ਨੂੰ ਸ਼ੌਂਕ ਬੜਾ ਸੀ ਥੋੜਾ ਚਾਅ ਲੱਥ ਜੇ। ਲੱਥ ਗਿਆ ਨਾ ਸਾਰੇ ਦਾ ਚਾਅ? ਆਮ ਆਦਮੀ ਪਾਰਟੀ ਦਾ ਚਾਅ ਲੱਥਿਆ ਕਿ ਨਹੀਂ ਲੱਥਿਆ? ਜੇ ਲੱਥਿਆ ਤੇ ਹੱਥ ਖੜੇ ਕਰਕੇ ਦੱਸੋ, ਲੱਥਿਆ ਕਿ ਨਹੀਂ ਲੱਥਿਆ? ਦੂਸਰੀ ਗੱਲ, ਦੂਸਰੀ ਗੱਲ, ਦੂਸਰੀ ਗੱਲ, ਸਾਡੀ ਮਾਵਾਂ ਨੂੰ, ਭੈਣਾਂ ਨੂੰ ਮੈਂ ਬੜਾ ਖੁਸ਼ ਸੀ ਰੰਧਾਵਾ ਸਾਹਿਬ, ਜਿਸ ਤਰ੍ਹਾਂ ਅਸੀਂ ਵੀ ਹਿਮਾਚਲ ਦਿੱਤਾ, ਅਸੀਂ ਕਰਨਾਟਕਾ ਦੋ ਹਜ਼ਾਰ ਰੁਪਇਆ ਔਰਤਾਂ ਨੂੰ ਦਿੱਤਾ। ਮੇਰੀ ਸੀਟ ਜਿਹੜੀ ਥੋੜੇ ਜਿਹੇ ਮਾਰਜਨ ਤੋਂ ਹਾਰੀ, ਬਾਬਾ ਬੁੱਢੀ ਸ਼ਾਹ ਜੀ ਆ ਰਹੇ ਨੇ, ਸਾਡੇ ਬੜੇ ਹੀ ਸਨਮਾਨੀਏ ਨੇ। ਇੱਕ ਵਾਰੀ ਬੁੱਢੀ ਸ਼ਾਹ ਬਾਬਾ ਜੀ ਵਾਸਤੇ ਹੱਥ ਜੋੜ ਕੇ ਤਾਲੀਆਂ ਮਾਰ ਦਿਓ। ਬਾਬਾ ਜੀ ਉੱਪਰ ਆਓ, ਉੱਪਰ। ਮੈਂ ਤੁਹਾਨੂੰ ਇੱਕੋ ਗੁਜ਼ਾਰਿਸ਼ ਕਰਨੀ ਹੈ ਜੀ, ਤੁਹਾਡੇ ਪੁਲ ਵੀ ਬਣਨਗੇ, ਪੁਲ ਵੀ ਬਣਨਗੇ, ਇੰਡਸਟਰੀਆਂ ਵੀ ਲਿਆਵਾਂਗਾ ਵਾਪਸ। ਜਿਸ ਤਰੀਕੇ ਨਾਲ ਅਸੀਂ ਕੰਮ ਕਰਦੇ ਰਹੇ ਹਾਂ ਪਠਾਨਕੋਟ 'ਚ, ਉਹੀ ਸਪੀਡ 'ਚ ਕੰਮ ਹੋਏਗਾ, ਕਾਰਪੋਰੇਸ਼ਨ 'ਚ ਪੈਸਾ ਵੀ ਆਏਗਾ, ਲੋਕਾਂ ਦੀ ਪੈਨਸ਼ਨਾਂ ਵੀ ਲੱਗਣਗੀਆਂ, ਧੱਕੇਸ਼ਾਹੀ ਬੰਦ ਹੋਏਗੀ, ਪਰਚੇ ਬੰਦ ਹੋਏਗੇ। ਬਸ ਇੱਕੋ ਸ਼ਰਤ ਹੈ, ਇਹ ਰੰਧਾਵਾ ਸਾਹਿਬ ਨੂੰ ਜਿਤਾ ਦਿਓ ਜੀ। ਜਿਤਾਓਗੇ? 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 ਤੇ ਜੇ ਜਿਤਾਉਣਾ ਨਾ, ਮੈਂ ਬੋਲਾਂਗਾ ਉਹਨਾਂ ਦਾ ਨਾਮ, ਤੁਸੀਂ ਜ਼ਿੰਦਾਬਾਦ ਬੋਲਣਾ। ਰੰਧਾਵਾ ਸਾਹਿਬ ਇੱਕ ਵਾਰੀ ਮਿਲਣ, ਮੈਂ ਇੰਟਰੋਡਿਊਸ ਕਰਾਉਣਾ। ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਇੱਕ ਮਿੰਟ, ਇੱਕ ਮਿੰਟ, ਬਸ ਮਿਲ ਲੈਣਾ ਬਸ। ਪਰਸ਼ੋਤਮ ਜੀ, ਬਾਬਾ ਬੁੱਢੀ ਸ਼ਾਹ ਜੀ ਨੂੰ ਬਿਠਾ ਦਿਓ ਜਰਾ। ਤੁਸੀਂ ਨਾਲ ਬੈਠੋ। ਰੰਧਾਵਾ ਸਾਹਿਬ, ਇਹ ਵਰਕਰ ਨੇ ਬਸ। ਇੱਕ ਵੀਰੇ, ਵੀਰੇ, ਇੱਕ ਮਿੰਟ ਬਸ, ਤੁਹਾਡੇ ਲਈ ਦੱਸਣ ਲੱਗਾ। ਰੰਧਾਵਾ ਸਾਹਿਬ, ਸਰ, ਇਹ ਨਾ ਹਰ ਵਾਰਡ ਤੋਂ, ਹਰ ਬੂਥ ਤੋਂ ਲੋਕ ਆਏ ਦੇ ਨੇ। ਅੱਜ ਜੋ ਇਹਨਾਂ ਨੇ ਸੁਣ ਕੇ ਜਾਣਾ, ਅਗਲੇ ਪੱਚੀ ਦਿਨ ਉਹੀ ਅਸੀਂ ਆਪਣਾ ਕੈਂਪੇਨ ਬਣਾਉਣਾ ਜੀ, ਔਰ ਸਿਰਫ ਤੁਹਾਨੂੰ ਸੁਣਨ ਆਏ ਨੇ। ਤੁਹਾਨੂੰ ਮਿਲਣ ਦਾ ਬੜਾ ਚਾਅ ਸੀ। ਜਦੋਂ ਤੁਹਾਡੀ ਸੀਟ ਅਨਾਉਂਸ ਹੋਈ ਹੈ, ਸਾਨੂੰ ਬੜੀ ਖੁਸ਼ੀ ਹੋਈ ਹੈ। ਸਾਨੂੰ ਇਸ ਕਰਕੇ ਖੁਸ਼ੀ ਹੋਈ ਕਿਉਂਕਿ ਸਾਨੂੰ ਲੱਗਿਆ ਹੁਣ ਸਾਡੇ ਹਲਕੇ ਨੂੰ ਕੋਈ ਬੰਦਾ ਮਿਲਿਆ। ਕਿਉਂ ਅੰਕਲ, ਮੈਂ ਠੀਕ ਕਿਹਾ ਜੀ? ਮੈਂ ਹੁਣ ਇੱਕ ਨਾਰਾ ਲਾਣਾ ਕਾਂਗਰਸ ਦਾ, ਰੰਧਾਵਾ ਸਾਹਿਬ ਦਾ, ਫਿਰ ਰੰਧਾਵਾ ਸਾਹਿਬ ਬੋਲਣਗੇ। Indian National Congress. ਨਹੀਂ, ਆਓ ਨਹੀਂ, ਆਓ ਨਹੀਂ, ਜ਼ੋਰ। ਪਹਿਲੇ ਬੋਲੇ ਸੋ ਨਿਹਾਲ ਬੋਲਾਂਗਾ, ਫਿਰ ਪਤਾ ਚੱਲੇਗਾ। ਬੋਲੇ ਸੋ ਨਿਹਾਲ। ਹੁਣ ਐਸੇ ਵਿੱਚ Indian National Congress, Indian National Congress, Indian National Congress. ਪਿੱਛੋਂ ਮੈਂ ਮਾਵਾਂ ਨੂੰ ਵੀ ਰਿਕੁਐਸਟ।
ਤੇ ਇਸ ਮੌਕੇ ਤੇ ਰੰਧਾਵਾ ਨੇ ਕਿਹਾ ਕਿ ਸੰਨੀ ਦਿਓਲ ਭਾਜਪਾ ਦਾ ਅ, ਸਾਂਸਦ ਜੀ, ਜੋ ਕਿ ਗੁਰਦਾਸਪੁਰ ਤੋਂ ਅ, ਲੋਕਾਂ ਨੂੰ ਜਿਹੜਾ ਹੈ ਢਾਈ ਕਿਲੋ ਦਾ ਹੱਥ ਦਿਖਾ ਕੇ ਤੁਰ ਗਿਆ, ਪਰ ਇੱਥੋਂ ਦੇ ਲੋਕ ਵਿਕਾਸ ਚਾਹੁੰਦੇ ਨੇ, ਆਪਣੀਆਂ ਸਮੱਸਿਆਵਾਂ ਦਾ ਹੱਲ ਚਾਹੁੰਦੇ ਨੇ, ਢਾਈ ਢਾਈ ਦਾ ਹੱਥ ਨਹੀਂ ਚਾਹੁੰਦੇ। ਕਾਨਫਰੰਸ ਵਿੱਚ ਜਿਹੜਾ ਹੈ mayor Panna Bhatia, Rakesh Babli, deputy mayor Ajay Kumar ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਨਿਗਮ ਦੇ ਕਾਰਪੋਰੇਟਰ ਅਤੇ ਵਰਕਰ ਜਿਹੜੇ ਨੇ ਉਹ ਵੀ ਨਜ਼ਰ ਆਏ। ਤੇ ਆਓ ਦੇਖ ਲੈਂਦੇ ਹਾਂ ਕੁਝ ਤਸਵੀਰਾਂ, ਕਿਸ ਤਰ੍ਹਾਂ ਨਾਲ ਭਾਰੀ ਇਕੱਠ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਪਠਾਨਕੋਟ ਦੇ ਵਿੱਚ ਹੋਏ ਬੂਥ ਸੰਮੇਲਨ ਦੇ ਵਿੱਚ।
ਆਈ ਆ ਔਰ ਪਠਾਨਕੋਟ ਦਾ ਇਹਨਾਂ ਨੇ ਇਤਿਹਾਸਕ ਇਹਨਾਂ ਵੀ ਇਕੱਠ ਕੀਤਾ, ਉਹ ਵੀ ਇਤਿਹਾਸਕ ਸੀ ਇਹ ਵੀ। ਅਜੇ ਸਾਡੀ ਸ਼ੁਰੂਆਤ ਹੈ, ਇਹਦੇ ਬਾਅਦ ਅਸੀਂ ਆਪਣੇ ਪ੍ਰੋਗਰਾਮ ਜਿਹੜੇ ਨੇ ਉਹ ਆਪਾਂ ਸ਼ੁਰੂ ਕਰਾਂਗੇ, ਜਿਹੜੇ ਦਸ ਦਸ ਪੰਦਰਾਂ ਪੰਦਰਾਂ ਮੀਟਿੰਗ ਉਹ ਸ਼ੁਰੂ ਕਰਾਂਗੇ। ਤੇ ਇਹ ਵਰਕਰ ਸੰਮੇਲਨ ਹੈ, ਜਿਹੜੇ ਬੂਥ ਦੇ ਵਰਕਰ ਸੀਗੇ, ਜਿਹੜੀ ਸਾਡੇ ਮੰਡਲ ਪ੍ਰਧਾਨ ਨੇ, ਉਹਨਾਂ ਨੂੰ ਬੁਲਾਇਆ ਗਿਆ। ਉਹ ਪੱਚੀ ਪੱਚੀ ਇੱਕ ਇੱਕ ਸਾਡੇ ਮੰਡਲ ਅਹ, ਚੋਂ ਹੁੰਦੇ ਨੇ ਮੈਂਬਰ, ਇਹ ਬੂਥ ਪ੍ਰਧਾਨ ਤੇ ਮੰਡਲ ਪ੍ਰਧਾਨ ਤੇ ਬੂਥ ਪ੍ਰਧਾਨ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਮੀਟਿੰਗ ਕੀਤੀ ਗਈ ਹੈ। ਸਾਰੇ ਸਾਡੇ ਜਿੰਨੇ ਸਾਡੇ ਹੈਗੇ ਨੇ ਫਰੰਟਲ ਆਰਗੇਨਾਈਜੇਸ਼ਨ, ਸਾਰਿਆਂ ਦੀ ਇਹ ਮੀਟਿੰਗ ਕੀਤੀ ਤਾਂ ਕਿ ਵਰਕਰ ਜਿਹੜਾ ਉਹ ਮੋਟੀਵੇਟ ਹੋ ਕੇ ਜਾ ਕੇ ਉੱਥੇ ਇਲੈਕਸ਼ਨ ਸ਼ੁਰੂ ਕਰੇ।
ਲੋਕ ਜੇ ਮੌਕਾ ਦਿੰਦੇ ਨੇ ਤਾਂ ਪਹਿਲ ਵੀ ਰਹੇਗੀ ਆਮ ਆਦਮੀ ਪਾਰਟੀ।
ਕਿਉਂਕਿ ਮੈਂ ਹੁਣੇ ਸੋ- ਤੁਹਾਨੂੰ ਬੋਲਦੇ ਕਹਿ ਦਿੱਤਾ, ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਬੀਜੇਪੀ ਵਾਲੇ, ਆਮ ਆਦਮੀ ਪਾਰਟੀ ਵਾਲੇ ਇੱਕ ਚੀਜ਼ ਨਹੀਂ ਗਿਣਾ ਸਕਦੇ। ਇਧਰੋਂ ਅੰਮ੍ਰਿਤਸਰ ਗਿਣ ਲਓ, ਬਟਾਲਾ ਗਿਣ ਲਓ, ਡੇਰਾ ਬਾਬਾ ਨਾਨਕ ਆ ਜਾਓ, ਅਗਲੇ ਪਾਸੇ ਗੁਰਦਾਸਪੁਰ ਆ ਜਾਓ। ਇਹ ਜਿਹੜੇ ਅਸੀਂ ਤੁਹਾਨੂੰ ਸਾਰੀਆਂ ਦੱਸਾਂਗੇ ਕਿ ਕਾਂਗਰਸ ਨੇ ਕੀ ਕੀਤਾ। ਆਮ ਆਦਮੀ ਪਾਰਟੀ ਦਾ ਇੱਕ ਰੁਪਈਆ ਪੰਜਾਂ ਮਹੀਨਿਆਂ 'ਚ ਨਹੀਂ ਆਇਆ। ਪੱਚੀ ਮਹੀਨਿਆਂ 'ਚ ਤੁਸੀਂ ਜਾ ਕੇ ਕਿਤੇ ਕਿਸੇ ਆਫਿਸ 'ਚ ਜਾ ਕੇ ਇਹਨਾਂ ਨੇ ਵਾਪਸ ਪੈਸੇ ਲੈ ਲਏ। ਉਹ ਯਾਰ, ਜਿਹੜੀ ਗਵਰਨਮੈਂਟ ਦੋਹਾਂ ਸਾਲਾਂ ਦੇ ਵਿੱਚ ਸੱਤਰ ਸੱਤਰ ਕਰੋੜ, ਸੱਤਰ ਹਜ਼ਾਰ ਕਰੋੜ ਕਰਜ਼ਾ ਚੁੱਕ ਜਾਂਦੀ ਆ, ਇਹ ਗਾਂਹ ਅੱਗੇ ਕੀ ਕਰੇ? ਇਹ ਚੀਜ਼ਾਂ ਜਿਹੜੀਆਂ ਨੇ, ਉਹਦੇ 'ਚ ਜਿਹੜਾ ਇਹਨਾਂ ਨੇ ਪਬਲਿਕ ਰਿਲੇਸ਼ਨ ਦਾ ਬਜਟ ਰੱਖਿਆ, ਉਹ ਕਿੰਨਾ ਰੱਖਿਆ? ਸਾਡੇ ਵੇਲੇ ਸੱਤਰ ਕਰੋੜ ਸੀ, ਬਾਰਾਂ ਸੌ ਕਰੋੜ ਉਹਨਾਂ ਰੱਖਿਆ। ਸਾਨੂੰ ਆਪਣੀ ਪਬਲਿਸਿਟੀ ਲੋਕਾਂ ਨੇ ਕਰਨੀ ਹੁੰਦੀ ਆ, ਨਾ ਕਿ ਅਸੀਂ ਅਖਬਾਰਾਂ 'ਚ ਦੇ ਦੇ ਕੇ ਖਰੀਦ ਖਰੀਦ ਕੇ ਨਹੀਂ ਕਰਨੀ। ਪੰਜਾਬ ਨੂੰ ਇਸ ਵੇਲੇ ਲੋੜ ਹੈ ਲਾਅ ਐਂਡ ਆਰਡਰ ਦੀ, ਨਸ਼ੇ ਬੰਦ ਕਰਨ ਦੀ। ਇਹਨਾਂ ਦੇ ਐਮਐਲਏ ਨੇ ਕਿਹਾ ਅੰਮ੍ਰਿਤਸਰ ਦੇ, ਚਾਲੀ ਮਿੰਟ ਉਹਨੇ ਭਾਸ਼ਣ ਕੀਤਾ, ਇਹਨੇ ਕਿੰਨੇ ਐਲੀਗੇਸ਼ਨ ਲਾਏ, ਅੱਜ ਤੱਕ ਮੁੱਖ ਮੰਤਰੀ ਉਹਦੇ ਬੋਲਣ ਕਹਿੰਦਾ ਉਹਦੇ ਉਹਦੇ ਜਾਤੀ ਵਿਚਾਰ ਨੇ। ਯਾਰ, ਜਾਤੀ ਤੇ ਜੇ ਸਾਡੇ ਹੋਣਗੇ ਪਾਰਟੀ ਦੇ ਅਗੇਂਸਟ, ਉਹ ਕਹਾਂਗੇ ਉਹਦੇ ਜਾਤੀ ਵਿਚਾਰ ਨੇ। ਜਿਹੜਾ ਕਹਿੰਦਾ ਨਸ਼ਾ ਵਿਕ ਰਿਹਾ, ਪੁਲਿਸ ਵੇਚ ਰਹੀ ਹੈ, ਸਾਡਾ ਐਮਪੀ ਵੇਚ ਰਿਹਾ, ਨਹੀਂ ਕਿਹਾ। ਇਹਨਾਂ ਚੀਜ਼ਾਂ ਦਾ ਜਵਾਬ ਮੰਗਿਆ ਜਾਏ।
ਪੰਜਾਬ 'ਚ ਜਿਹੜਾ ਲਗਾਤਾਰ ਕਰਜ਼ਾ ਵਧ ਰਿਹਾ, ਉਸ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ?
ਇਹ ਤੇ ਇਹਨਾਂ ਦੀ ਨਲਾਇਕੀ ਆ। ਜੇ ਕਾਂਗਰਸ ਦੇ ਵੇਲੇ ਪੰਜਾਂ ਸਾਲਾਂ ਚ ਵਧਿਆ ਤੇ ਇਹਨਾਂ ਦਾ ਫਾਈਨਾਂਸ ਮਿਨਿਸਟਰ ਕਹਿੰਦਾ ਜੀ ਜਿਹੜੇ ਪਿਛਲੇ ਨੇ ਉਹਨਾਂ ਦਾ ਇੱਕ ਕਰਜ਼ੇ ਦੀ ਵਿਆਜ ਲਾ ਰਹੇ ਨੇ। ਕਮਾਲ ਆ ਵੀ ਵਿਆਜ ਸੱਤਰ ਕਰੋੜ ਬਣ ਸੱਤਰ ਹਜ਼ਾਰ ਕਰੋੜ ਬਣ ਗਿਆ। ਇਹਨੂੰ ਸਾਨੂੰ ਇਨਕਮ ਵਧਾਉਣੀ ਪਏਗੀ। ਕਿੱਥੇ ਗਈ ਤੁਹਾਡੀ ਇੰਡਸਟਰੀ? ਬੰਦ ਹੋ ਗਈ ਆ। ਤੇ ਜਿਹੜੀ ਸਟੋਨ ਕ੍ਰਸ਼ਰ ਇੰਡਸਟਰੀ ਆ ਤੁਹਾਡੀ, ਉਹ ਮਾਈਨਿੰਗ ਬੰਦ ਕਰ ਦਿੱਤੀ ਹੈ। ਕਿੱਥੋਂ ਪੈਸਾ ਆਉਣਾ? ਕਹਿੰਦੇ ਨਾ ਇੱਕ ਵਾਰੀ ਦੋ ਸੌ ਕਰੋੜ ਲੈ ਕੇ ਆਵਾਂਗੇ, ਵੀਹ ਕਰੋੜ ਦੇ ਇਕੱਠਾ ਕਰ ਸਕਦੇ, ਕਿੱਥੇ ਲੈ ਗਏ ਨੇ? ਜਿਹੜੇ ਕਹਿੰਦੇ ਸ਼ਰਾਬ ਦੇ ਵਿੱਚੋਂ ਬਾਈ ਹਜ਼ਾਰ ਕਰੋੜ ਕੱਢਾਂਗੇ, ਕਿੱਥੇ ਗਿਆ? ਉਹ ਬੈਠਾ ਜੇ ਸੁਪਰੀਮੋ ਜੇਲ੍ਹ ਦੇ ਵਿੱਚ ਤੇ ਪੰਜਾਬ ਵਾਲਿਆਂ ਦੀ ਵਾਰੀ ਆਉਣ ਵਾਲੀ।
ਗੁਰਦਾਸਪੁਰ ਬੈਲਟ ਦੀ ਬਾਰਡਰ ਬੈਲਟ, ਪਚੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਇੰਡਸਟਰੀ ਜਿਹੜੀ ਇੱਥੇ ਨਹੀਂ ਪਹੁੰਚ ਰਹੀ, ਕੀ ਕਰ ਪਾਉਂਦੇ?
ਦੇਖੋ, ਮੈਂ ਇਹੀ ਮੈਂ ਬੋਲਦਿਆਂ ਵੀ ਕਿਹਾ, ਮੈਂ ਦੋ ਲੈ ਕੇ ਆਇਆ ਸ਼ੂਗਰ ਮਿੱਲਾਂ, ਦੋਵੇਂ ਆਮ ਆਦਮੀ ਪਾਰਟੀ ਚਲਾ ਨਹੀਂ ਸਕੀ। ਪੈਸੇ ਮੈਂ ਜਮ੍ਹਾਂ ਕਰਵਾ ਕੇ ਗਿਆ ਖਜ਼ਾਨੇ ਦੇ ਵਿੱਚ ਤੇ ਜਿੰਨੇ ਹੈਗੇ ਨੇ ਤੇ ਪਾ ਉੱਥੇ ਦੋਵਾਂ ਮਿੱਲਾਂ ਦੇ ਪੈਸੇ ਮੈਂ ਜਮ੍ਹਾਂ ਕਰਵਾ ਗਿਆ, ਇਹਨਾਂ ਕੋਲ ਉਹ ਨਹੀਂ ਚੱਲੀ। ਡੇਰਾ ਬਾਬਾ ਨਾਨਕ ਤੇ ਮੈਂ ਕੇਨ ਰਿਸਰਚ ਸੈਂਟਰ ਬਣਾਇਆ, ਉਹ ਇਹਨਾਂ ਨੇ ਆਉਂਦਿਆਂ ਬੰਦ ਕਰਤਾ ਤੇ ਜਿਹੜੀ ਇੰਡਸਟਰੀ ਚੱਲਣ ਦੀ ਉਹਨੂੰ ਬੰਦ ਕਰ ਜਾਂਦੇ। ਵੇਖੋ, ਜਿੰਨੀ ਚਿਰ ਇੰਡਸਟਰੀ ਨੂੰ ਬਾਰਡਰ ਦੇ ਉੱਤੇ ਜਿੰਨਾ ਚਿਰ ਇਨਸੈਂਟਿਵ ਨਹੀਂ ਮਿਲਣਗੇ, ਕੋਈ ਐਡੀ ਦੂਰ ਇੰਡਸਟਰੀ ਲੈ ਕੇ ਨਹੀਂ ਆਏਗਾ। ਇਨਸੈਂਟਿਵ ਦਵਾਂਗੇ ਤੇ ਇੰਡਸਟਰੀ ਚੱਲੇਗੀ। ਇਹ ਸਭ ਤੋਂ ਵੱਧ ਲੜਾਈ ਬਾਰਡਰ ਦੀ ਇਕੱਲੇ ਪੰਜਾਬ ਦੀ ਨਹੀਂ, ਜਿੱਦਣ ਮਿਲਣਾ ਪੂਰੇ ਹਿੰਦੁਸਤਾਨ ਦੇ ਬਾਰਡਰ ਤੇ ਜਾਣਾ ਤੇ ਉਹਦੇ ਸਭ ਤੋਂ ਵੱਧ ਜੇ ਬੈਨੀਫਿਟ ਹੋਣਾ ਤੇ ਸਾਨੂੰ ਪੰਜਾਬ ਵਾਲਿਆਂ ਨੂੰ ਬੈਨੀਫਿਟ ਹੋਣਾ। ਦੂਸਰੀ ਚੀਜ਼, ਜਿੰਨੀ ਚਿਰ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਨਹੀਂ ਖੁੱਲਣਗੇ, ਜੇ ਇਸ ਰਾਏ ਨਹੀਂ ਜਾਏਗਾ, ਇਹਦੇ ਸਾਡਾ ਕਰ ਅਸੀਂ ਵਾਇਆ ਇਹ ਪੋਰਟ ਤੇ ਜਾਈਏ, ਗੁਜਰਾਤ ਸਾਈਡ ਕੰਡਲਾ ਪੋਰਟ ਤੋਂ ਇਹ ਪਾਕਿਸਤਾਨ ਨੂੰ ਵੀ ਸਮਾਨ ਭੇਜਦੇ ਨੇ, ਗਲਫ ਜਿਹੜੀ ਕੰਟਰੀ ਉਹਨਾਂ ਨੂੰ ਵੀ ਜਾ ਰਿਹਾ। ਤੇ ਕੀ ਗੱਲ, ਜੇ ਉੱਥੇ ਸਕੈਨਿੰਗ ਹੋ ਸਕਦੀ ਹੈ ਤੇ ਬਾਰਡਰ ਤੇ ਕਿਉਂ ਨਹੀਂ ਹੋ ਸਕਦੀ? ਇਹ ਚੀਜ਼ਾਂ ਰੱਖੀਆਂ ਜਾਣ।
ਸਰ, ਅੱਜ ਦਾ ਸੰਮੇਲਨ
ਵੇਖ ਨਹੀਂ ਲਿਆ ਕਿ ਲੋਕ ਖਲੋ ਕੇ ਨਾਰੇ ਲਾਉਂਦੇ ਆ।
ਪੰਜਾਬ 'ਚ ਇੰਡੀਆ ਦਾ
ਇਹੀ ਇਹੀ ਆਪਣਾ ਵੇਖਣਾ, ਐਸੀ ਨਹੀਂ ਕੀਤਾ, ਇਹ ਨਹੀਂ ਨੁਕਸਾਨ ਨਹੀਂ। ਅਸੀਂ ਵੇਖ ਕੇ ਕਿ ਅਸੀਂ ਇਹਨਾਂ ਦੇ ਨਾਲ ਬਿਲਕੁਲ ਅਲਾਇੰਸ ਨਹੀਂ ਕਰਾਂਗੇ ਜਿਨ੍ਹਾਂ ਲੋਕਾਂ ਨੇ ਨਾਲ ਝੂਠੇ ਵਾਅਦੇ ਕੀਤੇ ਨੇ। ਕੀ ਜਵਾਬ ਦਾਂਗੇ, ਕਿਸ ਤਰੀਕੇ ਨਾਲ ਲੜਾਂਗੇ? ਜਿਹੜਾ ਕਹਿੰਦਾ ਕਿ ਕਾਂਗਰਸ ਦੇ ਫੜ ਕੇ ਅੰਦਰ ਦਾਂਗੇ, ਅਸੀਂ ਠੋਕ ਕੇ ਜਵਾਬ ਦਿੱਤਾ ਕਿ ਅਸੀਂ ਬਿਲਕੁਲ ਇਹਨਾਂ ਨਾਲ ਅਲਾਇੰਸ ਨਹੀਂ ਕਰਾਂਗੇ। ਅਸੀਂ ਪੰਜਾਬ ਦੀ ਜਨਤਾ ਦੀ ਗੱਲ ਕਰਾਂਗੇ, ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।